ਪਿੰਡ ਕੀ ਨਾਮ ਹੈ ਕਿਹੜਾ ਪਿੰਡ ਆ ਤੁਹਾਡਾ ਪਿੰਡ ਮੇਰਾ ਜੀ ਮੂਹਲਗੋਰਾ ਨਾਮ ਮੇਰਾ ਸਤਨਾਮ ਸਿੰਘ ਜੀ ਤੇ ਕਿਹੜੀ ਜਿਹੜੀ ਫਸਲ ਤੁਸੀਂ ਲੈ ਕੇ ਆਏ ਹੋ ਇੱਥੇ ਵੀਰ ਜੀ ਮੈਂ 1692 ਤੇ 1509 ਲੈ ਕੇ ਆਏ ਆ ਕੀ ਹਾਲਾਤ ਨੇ ਮੰਡੀ ਹਾਲਾਤ ਵੀਰ ਜੀ ਪੂਰੇ ਜਿੰਨੇ ਕਹਦੋਂ ਉੰਨੇ ਖਰਾਬ ਨੇ ਜੀ ਕੋਈ ਦੇਖੋ ਇੱਥੇ ਕਿਸਾਨ ਜੂਨੀਅਰ ਵਾਲਾ ਆ ਕੋਈ ਵੀ ਬੰਦਾ ਇੱਥੇ ਜ਼ਿਮੀਂਦਾਰ ਦੀ ਸਾਰ ਨਹੀਂ ਲੈ ਰਿਆ ਆੜਤੀਆਰ ਵਪਾਰੀ ਮਤਲਬ ਮੰਨ ਕੇ ਚਲੋ ਜੀ ਵਪਾਰੀ ਫੁੱਲ ਲੁੱਟ ਰਿਆ ਜੀ ਆ ਢੇਰੀ ਆ ਸਾਹਮਣੇ ਵੀਰ ਜੀ 1692 ਦੀ ਮਤਲਬ ਮੰਨ ਕੇ ਚਲੋ ਜੀ ਸੁੱਕੀ ਢੇਰੀ ਆ ਪੂਰੀ ਟੌਪ ਦੀ ਢੇਰੀ ਆ ਜੀ 2430 ਰੁਪਏ ਲੱਗੀ ਆ ਜੀ ਠੀਕ ਹੈ ਜੀ ਤੇ ਆ ਇੱਧਰ ਵੀਰ ਜੀ ਆ ਢੇਰੀ ਪਈ ਆ ਜੀ 2500 ਰੁਪਏ ਲੱਗੀ ਆ ਜੀ ਮਤਲਬ 2500 ਤੋਂ ਲੈ ਕੇ 2600 ਤੱਕ ਜਿਹੜੀ ਢੇਰੀ ਤੇ ਨਾਬੇ ਗਰੁੱਪ ਬਣਾਏ ਆ ਆਰਤੀਆਂ ਦਾ ਜੀ ਔਰ ਇਹਨਾਂ ਦਾ ਵਪਾਰੀਆਂ ਦਾ ਉਹਦੇ ਵਿੱਚ ਵੀਰ ਜੀ ਰੇਟ ਪਾਉਣ ਦੇ ਵੀ 2700 ਆ ਜੀ 2800 ਆ ਦੋ ਢੇਰੀਆਂ ਦਾ ਰੇਟ ਲਵਾ ਕੇ 2800 2700 ਵੀਰ ਜੀ ਦੂਰੋਂ ਦੂਰੋਂ ਲੋਕ ਬੁਲਾ ਲੇ ਠੀਕ ਆ ਜੀ ਮੀਂਹਦਾਰ ਵੱਧ ਤੋਂ ਵੱਧ ਇੱਥੇ ਉਤਰਿਆ ਤੁਸੀਂ ਹੁਣ ਮੰਡੀ ਦੇ ਵਿੱਚ ਹਰ ਰਾਤ ਦੇਖੇ ਨੇ ਆ ਇਸ ਟਾਈਮ ਵੀਰ ਜੀ ਪੂਰੀ ਜਿੰਨੀ ਕਹਦੇ ਜੀਵੀਦਾਰ ਦੀ ਲੁੱਟ ਹੋ ਰਹੀ ਆ ਜੀ ਪੰਜ ਕੁਆਂਟਲ ਤੋਂ ਕਿਸੇ ਦੀ ਉਹ ਪੰਜ ਕੁਆਂਟਲ ਦੀ ਨਿਕਲਦੀ ਨਹੀਂ ਸਾਢੇ 4 ਕੁਆਂਟਲ ਦੀ ਆ ਜੀ 70 70 75 75 ਇਹਨਾਂ ਨੂੰ ਠੇਕੇ ਦੇ ਲਈ ਵੇਰਦੇ ਨੇ ਦੱਸੋ ਜੀ ਕੀ ਇੱਥੇ ਜੱਟ ਫੇਰ ਕਹਿੰਦੇ ਨੇ ਜੱਟ ਨੇ ਫਾਹਾ ਲੈ ਲਿਆ ਕੀ ਮਾਲ ਨਾਲੋਂ ਰੇਟ ਜ਼ਿਆਦਾ ਵੀਰ ਜੀ ਪਿਛਲੇ ਸਾਲ ਨਾਲ ਤਾਂ ਤੁਸੀਂ ਐਵੇਂ ਮੰਨ ਕੇ ਕਿਹਾ 1000 ਰੁਪਏ ਕੁਆਂਟਲ ਦੀ ਮਾਰਕਾ ਠਾਈ ਪਿਛਲੀ ਵਾਰੀ ਇਹੀ 16 99 ਦਾ 3500 ਤੋਂ ਲੈ ਕੇ 3700 ਰੁਪਏ ਤੱਕ रेट ਲੱਗਦਾ ਆਏਕ ਦੀ ਲੱਗ ਰਿਹਾ ਹੈ ਜੀ ਮਤਲਬ 2400 ਰੁਪਏ ਤੁਸੀਂ ਉਹਨੇ ਆਪ ਹੀ ਕੈਲਕੂਲੇਟਰ ਕਰ ਲਓ ਵੀ ਕਿੰਨਾ 1100 ਰੁਪਏ ਪਿਛਲੇ ਸਾਲ ਤੋਂ ਘਟਾ ਹੈ ਜੀ ਜਿਹਨੂੰ ਅਜਮਾਨ ਸਰਕਾਰ ਦੇ ਨਾਮ ਮੈਂ ਪੂਰਾ ਬਗੜ ਵੀ ਸਰਕਾਰ ਇਹ ਕੰਮ ਦੇ ਵਿੱਚ ਬਿਲਕੁਲ ਖੇਲ ਰਹੀ ਹੈ ਜੀ ਠੀਕ ਹੈ ਅੱਜ ਸਬਜ਼ੀ ਝੋਨੇ ਨੂੰ ਕਹਿ ਰਹੇ ਨੇ ਵੀ ਅਸੀਂ ਖਰੀਦਣਾ ਨਹੀਂ ਹੈਗਾ ਅੱਜ ਨਾਬੇ ਮੰਡੀ ਦੇ ਵਿੱਚ ਸਬਜ਼ੀ ਦੀ ਬੋਲੀ ਹੋਈ ਹੈ ਮੇਰੇ ਸਾਹਮਣੇ 2400 ਨਾ ਆਪਣੇ 1800 ਰੁਪਏ ਨੂੰ ਜੀ ਠੀਕ ਹੈ ਜਿਹਦਾ ਰੇਟ 2320 ਰੁਪਏ ਗਵਰਨਮੈਂਟ ਹੀ ਰੇਟ ਆ ਜੀ 2400 ਨੂੰ ਤਾਂ ਦੇਖੋ ਸੇਲਰ ਵਾਲਿਆਂ ਨੂੰ ਮਤਲਬ ਬਿਕ ਰਿਹਾ ਮਿਲ ਰਿਹਾ ਜੀ ਮੁਨਾਫਾ ਜੀ 1800 ਰੁਪਏ ਨੂੰ ਪਰ ਕਹਿੰਦੇ ਜੀ ਇਹ ਸਰਕਾਰੀ ਰੇਟ ਲੈ ਨੇ ਤਾਂ ਸਾਨੂੰ ਬਾਚਦਾ ਨਹੀਂ ਹੈਗਾ ਜ਼ਿਮੀਦਾਰ ਦੀ ਜੀ ਦੇਖੋ ਪ੍ਰਾਈਵੇਟ ਕਰਕੇ ਲੁੱਟ ਕਰ ਰਹੇ ਨੇ ਜੋ ਪ੍ਰਾਈਵੇਟ ਇਹ ਦਬਕਾ ਦੀ ਭਗਵੰਤਮਾਨ ਸਰਕਾਰ ਉਹਦੇ ਵਿੱਚ ਰਲਈ ਹੋਈ ਹੈ ਜੀ ਸਾਰਾ ਬਿਲਕੁਲ ਫੇਲ ਹੈ ਜੀ ਇਹ ਕੰਮ ਮੈਂ ਲਗਾ 1847 ਠੀਕ ਜੀ ਸਮਝੀ ਉਹ ਲਗਾ 16-19 ਵੀ ਲੈ ਕੇ ਆਂਦੀ ਆ ਜੀ 16-19 ਵੀ ਗਿਆ ਜੀ ਆਪਣੇ 23-2400 ਲੈ ਕੇ ਕੁਝ 2500 ਕੁਝ 2400 ਵੀ ਜਿਹੜੀ ਪਿਛਲੇ ਸਾਲ ਨੂੰ ਜੀ ਘੱਟੋ ਘੱਟ ਵੀ 12-1300 ਰੁਪਏ ਦਾ ਕੁਆਂਟਲ ਮਗਰ ਰੇਟ ਦਾ ਫਰਕ ਹੈ ਇਹ ਵਾਰ ਜਿਹੜੀ ਇਸ ਵਾਰ ਦਾ ਜੀ ਵਪਾਰੀ ਪੂਰੀਓ ਲੁੱਟ ਕਰ ਰਿਹਾ ਜੀ ਹਾਂ ਜੀ ਕੀ ਕਹਿਣਾ ਚਾਹੀਦਾ ਇਹ ਮਾੜਾ-ਵੋਟਾ ਚਾਹੀਦਾ ਜੀ ਜੱਟਾਂ ਬਾਰੇ ਸੋਚਣਾ ਚਾਹੀਦਾ ਵਾਰੀਆਂ ਨੂੰ ਵੀ ਗਵਰਨਮੈਂਟ ਨੂੰ ਵੀ ਇਹ ਕਹਿੰਦੇ ਨੇ ਜੱਟ ਫਾਇਹ ਲੈ ਲੈਂਦੇ ਨੇ ਫਾਇਹ ਲੈਣਗੇ ਹੋਰ ਕਰਨਗੇ ਵੀ 5 ਕੁਆਂਟਲ ਤੋਂ ਵੱਧ ਕੇ ਦੀ ਨਿਕਲ ਰਹੀ ਜੀ ਇਹ ਦੁਵਾਰੇ ਪਹਿਲਾਂ ਵੀ ਨਹੀਂ ਕਿਸਾਨ ਬੈਠੇ ਰਹੇ ਨੇ ਹੁਣ ਫੇਰ ਕਾਰਨਾਂ ਤੇ ਬੈਠੇ ਨੇ ਕਿਸਾਨ ਬੈਠੇ ਨੇ ਜੀ ਉਹ ਕਰੀਏ ਕੀ ਹੋਰ ਇਹ ਵੀ ਹੁਣ ਦੁਵਾਰੇ ਫੇਰ ਬੈਠਣਾ ਪੂਗਾ ਰੋਡ ਵੀ ਰੋਕਣੇ ਪੈਣਾ ਈ ਸਾਨੂੰ ਤਾਂ ਅੱਛਾ ਕਿਉਂ ਆ ਗਈ ਮੁਰੇ ਸਭੀ ਫਸਲ ਆ ਰਹੀ ਐ ਇਹ ਕਿਸੇ ਲੈਣੀਓ ਨਹੀਂ ਫੇਰ ਰੋੜੇ ਰੁਕਾਂ ਹੀ ਹੋਰ ਗਿਆ ਰੇਲਾ ਰੁਕਾਂਗੇ ਹੋਰ ਈ ਕੰਮ ਹੋ ਸਰ ਹਾਂਜੀ ਦੁਰਗ ਕੀ ਨਾਮ ਐ ਕਿਹੜਾ ਪਿੰਡ ਐ ਤੁਹਾਡਾ ਇਹ ਸੱਤਰ ਸਿੰਘ ਐ ਜੀ ਪਾਲੀਆ ਪਿੰਡ ਐ ਕੀ ਹਾਲਾਤ ਨੇ ਇਸ ਵਾਰ ਦੇ ਹਾਲਾਤ ਮੰਦਾ ਚੱਲਦਾ ਜੀ ਹਾਂਜੀ ਕਾਰਨ ਬਸ ਸਰਕਾਰਾਂ ਦਾ ਰਲੇ ਹੋਏ ਨੇ ਵਪਾਰੀ ਜੀ ਹਾਂ ਜੀ ਕੀ ਉਹ ਰੇਟ ਪੂਰਾ ਨਹੀਂ ਮਿਲ ਰਿਹਾ ਨਹੀਂ ਜੀ ਜਿਹੜਾ ਪਰ ਰੇਟ 3500 ਦੀ ਐਤ ਕੀ 2500 ਹੈ ਅੱਛਾ ਹਾਂ ਜੀ 3 ਸਾਲਾਂ ਤੋਂ ਘੱਟ ਚੱਲ ਰਿਹਾ ਹੈ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਤਾਂ ਆਹੀ ਆ ਵੀ ਹੁਣ ਸਰਕਾਰ ਕੁਝ ਕਰੇ ਠੀਕ ਹੈ ਉਹ ਜੀ ਦੀ ਚਾੜ ਚਾੜ ਤਾਂ ਤਕਰੀਬਨ ਠੀਕ ਹੈ ਈ ਭਗਵਾਨਤਮਾਨ ਦੇ ਹਲਕੇ ਚ ਆਉਂਦੇ ਆ ਜੀ ਵੋਟਾਂ ਪਾਈ ਨੇ ਉਹਨਾਂ ਨੂੰ ਪਿਛਲੀ ਵਾਰੀ ਅਸੀਂ ਦੂਜੀਆਂ ਜਿਹੜੀਆਂ ਲਾ ਰਹੇ ਸੀ 26 ਦੇ ਪੌਦਾਂ ਬੀਜੀਆਂ ਹੋਈਆਂ ਸੀ ਤੇ ਸਾਰੀਆ ਤਿਆਰੀ ਸੀ ਸਾਡੀ ਉਹਨਾਂ ਨੇ ਲੋਸਮੈਂਟ ਕਰਤੀ ਵੀ ਜਿਹੜਾ ਪੂਰਾ ਜੀਰੀ ਲਾਉ ਉਹ ਨੂੰ ਅਸੀਂ ਬਿਲਕੁਲ ਨਹੀਂ ਲਾਹਾਂਗੇ ਅਸੀਂ ਮਜਬੂਰੀ ਵਾਸ 26 ਜੀ ਕਹਿੰਦੇ 26 ਲਾਓ ਜੀ ਅਸੀਂ 26 ਲਾ ਲਈ ਜੀ ਹੁਣ 26 ਸਾਡੀ ਪੱਕੀ ਪੀ ਆ ਪੰਜ ਚਾਰ ਦਿਨ ਨੂੰ ਵੱਢਣ ਦੀ ਤਿਆਰ ਆ ਹੁਣ ਮੰਡੀ ਚਾੜ ਤੇ ਕਹਿੰਦੇ ਲੈ ਕੇ ਨਾਓ ਸੈਲਰ ਆਲੇ ਕਹਿੰਦੇ ਅਸੀਂ ਕਿੱਧਰ ਜਾਈਏ ਜੀ ਹੁਣ ਦੱਸੋ ਜੀ ਸਾਡੀ ਕੀ ਕੀ ਕਰੀਏ ਅਸੀਂ ਹੁਣ ਭਗਵਾਨ ਤੁਮਾਨ ਸਾਹਿਬ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਹੁਣ ਕੋਈ ਬਿਆਨ ਨਹੀਂ ਦਿੰਦੇ ਨਾ ਕੋਈ ਗੱਲ ਕਰਦੇ ਨਹੀਂ ਹੁਣ ਸਾਡੀ ਮਜਬੂਰੀ ਹੋਈ ਪਈ ਆ ਜੀ ਹੁਣ ਅਸੀਂ ਉਹਦਾ ਸਾ ਕੀ ਕਰੀਏ ਕਿੱਥੇ ਲੈ ਕੇ ਜਾਈਏ ਧੰਨਵਾਦ ਸਾਡੀ ਬੇਨਤੀ ਆ ਜੀ ਸਰਕਾਰ ਨੂੰ ਵੀ ਇਹਦਾ ਹੱਲ ਕੱਢਿਆ ਜਾਵੇ ਕਿ ਸਾਨੂੰ ਪੂਰਾ ਮੇਰਾ ਰੋਹਿੰਦਰ ਸਿੰਘ ਆਈ ਖਾਲਸਾ ਪਿੰਡ ਮੇਰਾ ਬਾਲਿਓ ਆਈ ਸਮਰਾਲਾ ਮਾਛੀਵਾੜਾ ਸਾਹਿਬ ਜੀ ਤੇ ਕੀ ਹਾਲਾਤ ਨੇ ਇਸ ਵਕਤ ਦੇ ਹਾਲਾਤ ਤਾਂ ਬਹੁਤ ਮਾੜੇ ਨੇ ਜੀ ਇੱਦਕੇ ਆਇ ਨਹੀਂ ਮਿਲਦਾ ਜੀ ਜੋ ਮਰਜ਼ੀ ਨਾਲ ਰੇਟ ਲਾਉਂਦੇ ਨੇ ਆਪਣੇ ਹੀ ਵਪਾਰੀ ਅਸੀਂ ਹੁਣ ਦੇਖ ਲਓ ਵੀ ਤੁਸੀਂ ਪਹਿਲਾਂ ਅਸੀਂ ਖਾਣੇ ਲੈ ਕੇ ਗਏ ਸੀਗੇ ਚੱਲ ਖਾਣੇ ਉੱਤੇ ਇਹ ਮੋਜਰ ਚੈੱਕ ਕਰਕੇ ਭਾਅ ਲਾਉਂਦੇ ਨੇ ਜੀ ਕਹਿੰਦੇ 17 ਮੋਜਰ ਨਾਲ ਲੈਣੀਆਂ 17 ਮੋਜਰ ਨਾਲ ਉਹੀ 2400 2300 ਇੱਥੇ ਭਾਅ ਲਾਉਂਦੇ ਨੇ ਜੀ ਫੇਰ ਸਾਡਾ ਉਹਨੇ ਨਾ ਰੋਲਾ ਪਾਇਆ ਸੀ ਰੋਲਾ ਪਾ ਕੇ ਆਪਣੀ ਢੇਰੀ ਚੱਕ ਕੇ ਫੇਰ ਇੱਥੇ ਲੈ ਕੇ ਆਈ ਹੁਣ ਨਾਬੇ ਜੀ ਹਾਂਜੀ ਤੇ ਹੁਣ ਅੱਜ ਇੱਥੇ ਰੇਡ ਕੋਲ ਠੀਕ ਲੱਗਿਆ ਜੀ ਜਿਹੜੀ ਇੱਕ ਦੋ ਢੇਰੀਆਂ ਲੱਗੀਆਂ ਨੇ ਬਾਕੀ ਤਾਂ ਠੱਟੀ ਲੱਗੀਆਂ ਨੇ ਜੀ ਹਾਂਜੀ ਸਾਡਾ ਇੱਥੇ 2755 ਨੂੰ ਲੱਗਿਆ ਜੀ ਮਾਲ ਸਬਕਾ ਦੀ ਹਾਂਜੀ ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਖਰੀਦੋ ਜੀ ਬਈਆ ਟਾਂਗ ਨਾਲ ਛੋਣਾ ਜੀ ਆ ਹੀ ਨਹੀਂ ਤਾਂ ਫੇਰ ਜ਼ਿਮੀਦਾਰ ਖਤਮ ਆਈ ਹੈ ਹਿਸਾਬ ਤਾਂ ਹੁਣ ਦੂਜਾ ਕਹਿੰਦੇ ਨੇ ਵੀ ਪਰਮਲਾਈ ਪਰਮਲ ਦਾ ਹੀ ਬੁਰਾ ਹਾਲ ਹੈ ਉਹ ਵੀ ਮੰਡੀਆਂ ਦੇ ਵਿੱਚ ਇਹਨਾਂ ਨੇ ਲੋਸਮੈਂਟ ਕਰੀਆ ਕੱਲ ਵੀ 30 ਤਰੀਕ ਤੋਂ ਪਹਿਲਾਂ ਕੋਈ ਨਾ ਆਵੇ ਜੀ ਚੋਨਾ ਲੈ ਕੇ ਹਾਂਜੀ ਤੇ ਹੜਤਾਲਾਂ ਹੋਣਗੀਆਂ ਹੀ ਲੇਵਰਾਂ ਕਰਦਿਆਂ ਨੇ ਆੜਤੀ ਕਰਦਿਆਂ ਨੇ ਜੀ ਜਾਨੀ ਰੋਲਣ ਵਾਲੀ ਉਹ ਗੱਲ ਆਈ ਬੁਰਾ ਹਾਲ ਹੈ ਬੋਲ ਕਿਹੜਾ ਦੋਨੋਂ ਵਿੱਚ ਖਾਮ ਦੇੜੇ ਹਾਲਾਤ ਵੀ ਜੈਸ ਤਾਂ ਹੀ ਕਹਿੰਦੇ ਆ ਵੀ ਜਿਹੜਾ ਮਾਲ ਆ ਜੇ ਵਪਾਰੀ ਜਿਵੇਂ ਆਪਣਾ ਕਰ ਰਿਹਾ ਧੱਕਾ ਉਹ ਨਾ ਕਰੇ ਕੁਛ ਰੇਟ ਲਾਉਣਾ ਜਿਵੇਂ ਰੇਟ ਚੱਕਦੇ ਨੇ 2000 ਤੋਂ ਚੱਕਦੇ ਨੇ ਕੱਢ ਸਕੋ 2500 ਤੋਂ ਬੋਲੀ ਚੱਕਣਾ ਕੁਸਲਾ ਕੁਸ ਬੰਦੇ ਬਚੇ ਔਰ ਜਿਹੜੇ ਸਾਫ ਹਾਲਾਤ ਹੋ ਰਹੇ ਗਾਹ ਦਾ ਜਿਹੜੀ ਪਹਿਲਾਂ ਲਾਉਣੀ ਨਹੀਂ 1500 ਬਾਸ ਵਧੀ ਕਿਸੇ ਨੇ ਇਹੀ ਗੱਲ ਆ ਵੀਰ ਜੀ ਵੀ ਗਾਹਾਂ ਚ ਭਾ ਦੇਣ ਵਧੀਆ ਸੰਤ ਹੈ ਹੀ ਆ ਸਾਰੀ ਮਸੂਮ ਐਮਐਸਪੀ ਚਾਹੀਦੀ ਆ ਹਾਂ ਜੀ ਹਾਂ ਜੀ ਇਹ ਤਾਂ ਚਾਹੀਦੀ ਚਾਹੀਦੀ ਆ ਸਾਨੂੰ ਇਹ ਲੱਗ ਰਿਹਾ ਵੀ ਜਿਹੜੀ 26 ਜੀਰੀ ਆ ਉਹਦੇ ਵੀ ਕਹਿੰਦੇ ਘੱਟ ਕਰਕੇ ਲਾਵਾਂਗੇ ਅਸੀਂ ਫੇ ਤਾਂ ਤੁਹਾਨੂੰ ਪਤਾ ਹੈ ਕੀ ਹਾਲਾਤ ਹੋਣੇ ਨੇ ਕਿਸਾਨ ਦੇ ਮਾੜੇ ਹਾਲਾਤੇ ਨੇ ਜੀ ਪ੍ਰਧਾਨ ਜੀ ਜਿਹੜਾ ਗੇਟੇ ਚੋਂ ਨਾ ਜਿਹੜਾ ਆਉਣਾ ਸ਼ੁਰੂ ਹੋ ਗਿਆ ਮੰਡਿਆਂ ਦੇ ਵਿੱਚ ਕੀ ਹਾਲਾਤ ਨੇ ਇਸ ਮੁੱਚੇ ਹਾਲਾਤ ਕੀ ਦੇਖੋ ਜਿਹੜਾ ਗੇਟਾ ਚੋਂ ਨਾ ਰਹਿ 1500 ਨਵਾਸਪਤੀ ਆ ਰਹੀ ਹੈ ਜੀ ਜੇ ਆਪਾਂ ਇਹਨੂੰ ਪਰਚੇਜ਼ ਦੇ ਤੌਰ ਤੇ ਦੇਖੀਏ ਜਿਹੜੀ ਲਿਫਟਿੰਗ ਦੇ ਤੌਰ ਤੇ ਦੇਖੀਏ ਉਹ ਤਾਂ ਸਹੀ ਚੱਲ ਰਿਹਾ ਹੈ ਪਰ ਜੇ ਪਿਛਲੇ ਸਾਲ ਦੇ ਮੁਕਾਬਲੇ ਭਾਅ ਚ ਦੇਖੀਏ ਤਾਂ ਕਾਫੀ ਜੀਵਨ ਅਰਧਨ ਨੁਕਸਾਨ ਹੋ ਰਿਹਾ ਹੈ ਇਸ ਚ ਆਰਟੀ ਦਾ ਵੀ ਨੁਕਸਾਨ ਹੋ ਰਿਹਾ ਹੈ ਇਸ ਚ ਕਾਫੀ ਮੰਦਾ ਹੈ ਪਿਛਲੇ ਸਾਲ ਨੂੰ ਜੀ ਇਹਨਾਂ ਕਾਰਨ ਕਿ ਕਸੂਰ ਵਾਕਾੜੇ ਜੀ ਇਹ ਕਸੂਰ ਵਾਕਾੜ ਤਾਂ ਜੇ ਵੀ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਨੇ ਉਹੀ ਕਸੂਰਵਾਰ ਨੇ ਜਿਹੜੇ ਵਪਾਰੀ ਨੂੰ ਤੇ ਕਿਸਾਨ ਨੂੰ ਮਤਲਬ ਚੰਗਾ ਨਹੀਂ ਸਮਝਦੀਆਂ ਕੋਈ ਪਾਲਿਸੀਆਂ ਇਹਨਾਂ ਦੀਆਂ ਮਾੜੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ ਉਹੀ ਜ਼ਿੰਮੇਵਾਰ ਸੀ ਕਿ ਕੀ ਕਹਿਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਦੇਖੋ ਅੱਜ ਦਾ ਇਹ ਕਹਿਣਾ ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਇਸ ਵੱਲ ਸੇਤੂ ਦੇ ਸਿੱਧਾਣ ਦਿੱਤਾ ਜਾਵੇ ਜਿਹੜੀ ਜ਼ਿਮੀਂਦਾਰੀ ਤੇ ਵਪਾਰੀ ਦੀ ਲੁੱਟ ਹੋ ਰਹੀ ਹੈ ਇਹ ਤੋਂ ਬਚਾਇਆ ਜਾਵੇ ਜੇ ਥੋੜਾ ਜਿਹਾ ਵੀ ਸਰਕਾਰੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਬਹੁਤ ਛੇਤੀ ਇੱਥੇ ਤੇਜ਼ੀ ਵੀ ਆ ਸਕਦੀ ਹੈ ਤੇ ਵਪਾਰੀ ਨੂੰ ਵਿਚਾਰ ਪੈਸੇ ਵੱਧਣਗੇ ਤੇ ਕਿਸਾਨ ਨੂੰ ਵੀ ਵਿਚਾਰ ਪੈਸੇ ਵੱਧਣਗੇ ਪ੍ਰਧਾਨ ਜੀ ਜੇਕਰ ਸ਼ੈਲਰ ਐਸੋਸੀਏਸ਼ਨ ਦੀ ਗੱਲ ਕਰੀਏ ਤੇ ਕੀ ਤੁਹਾਨੂੰ ਹੁਣ ਸਮੱਸਿਆਵਾਂ ਆ ਰਹੀਆਂ ਨੇ ਮੇਨ ਜਿਹੜੀ ਪ੍ਰੋਬਲਮ ਆ ਸਾਡੀ ਪਹਿਲਾਂ ਨਾਲ ਇਸ ਸਪੇਸ ਦੀ ਪ੍ਰੋਬਲਮ ਆ ਜੇ ਸਾਡੇ ਕੋਲ ਸਪੇਸ ਹੀ ਨਹੀਂ ਹੋਣੀ ਤਾਂ ਸਾਡੇ ਮਿਲ ਕਿਵੇਂ ਚੱਲੂਗੇ ਕਿਵੇਂ ਸਾਡੀ ਲੇਬਰ ਰਹੂਗੀ ਜੇ ਮਹੀਨੇ ਚ ਇੱਕ ਮਹੀਨੇ ਚ ਇੱਕ ਚੱਕਾ ਵੀ ਲੱਗਣਾ ਹੈਗਾ ਮੈਂ 2-3 ਮਹੀਨੇ ਬਾਅਦ ਇੱਕ ਚੱਕਾ ਲੱਗਣਾ ਉਹਨੇ ਸਾਡੀ ਲੇਬਰ ਕਿਵੇਂ ਲਗੂ ਸਾਡੀ ਜਿਹੜੇ ਮਿਸਤਰੀ ਨੇ ਉਹ ਕਿਵੇਂ ਰਹਿਣਗੇ ਕਿਵੇਂ ਅਸੀਂ ਇਹ ਪੇ ਕਰਾਂਗੇ ਜੇ ਸਾਨੂੰ ਕੰਮ ਨਹੀਂ ਲੱਗਦਾ ਹੋਵੇ ਵੀ ਸਾਡੀ ਜਗ੍ਹਾ ਉਦੂਗੀ ਫਿਰ ਅਸੀਂ ਇਹ ਚਾਹ ਲਾਸ ਪ੍ਰੋਫਿਟ ਦੀ ਗੱਲ ਬਾਅਦ ਵਿੱਚ ਆ ਲਾਸ ਥੋੜਾ ਕੰਮ ਨਿਭੜਦਾ ਹੋਵੇ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ ਅਰੂ ਕਸੀਂ ਕੰਮ ਕਰਨ ਨੂੰ ਤਿਆਰ ਹਾਂ ਕੰਮ ਕਰਨ ਨੂੰ ਦਾ ਜਿਹੜਾ ਚੈਨਲ ਜਿਹੜਾ ਲਾਏ ਨੇ ਇਹ ਕੰਮ ਚਲਾਉਣ ਲਈ ਲਾਇਗਣ ਸਾਨੂੰ ਵੀ ਪਤਾ ਇਹਦੇ ਨਾਲ ਮਜ਼ਦੂਰ ਵੀ ਜੁੜੇ ਹੋਇਆ ਟਰੱਕਾਂ ਵਾਲੇ ਵੀ ਜੁੜੇ ਹੋਏ ਨੇ ਆੜਤੀਏ ਵਰਗ ਵੀ ਆ ਜ਼ਿਮੀਦਾਰ ਵੀ ਆ ਸਾਡੇ ਸਭ ਸਭ ਭਰਾ ਨੇ ਕੋਈ ਕੋਈ ਪ੍ਰੋਬਲਮ ਨਹੀਂ ਅਸੀਂ ਸ਼ਹਿਰ ਚ ਲੈ ਆਏ ਨੇ ਸਭ ਵਿੱਚ ਮਜ਼ਦੂਰੀ ਅਸੀਂ ਵੀ ਕਰਦੇ ਹਾਂ ਅਸੀਂ ਵਿੱਚ ਹੀ ਆ ਗਏ ਸਾਰਿਆਂ ਦੀ ਮਜ਼ਦੂਰੀ ਸਾਡੇ ਪੇਟ ਭਰੇ ਜਾਵੇ ਇਹ ਤਾਂ ਵਧੀਆ ਗੱਲ ਨਹੀਂ ਹੈ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੋਈ ਇਹ ਪੰਜਾਬ ਸਰਕਾਰ ਦਾ ਮਸਲਾ ਵੀ ਆ ਕੇਂਦਰ ਦਾ ਮਸਲਾ ਵੀ ਆ ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸੈਂਟਰ ਕੋਲੇ ਮਸਲਾ ਜਾ ਕੇ ਹੱਲ ਕਰਾ ਕੱਲ ਸੀਐਮ ਸਾਹਿਬ ਨੇ ਅੰਡੇ ਪ੍ਰਧਾਨ ਸੈਣੀ ਜੀ ਨੂੰ ਨਾਲ ਗੱਲਬਾਤ ਕੀਤੀ ਆ ਉੱਤੇ ਮੀਟਿੰਗ ਵੀ ਹੋਈ ਆ ਕੱਲ ਚੰਡੀਗੜ੍ਹ ਦੇ ਵਿਖੇ ਉਹਨਾਂ ਨੇ ਅੱਗੇ ਮੰਤਰੀ ਸਾਹਿਬ ਤੋਂ ਸੈਂਟਰ ਦੇ ਮਿਨਿਸਟਰ ਐਫਸੀ ਵਾਲੇ ਤੋਂ ਟਾਈਮ ਲੇਤਾ ਉਹ ਅੱਗੇ ਟਾਈਮ ਲੈਣਗੇ ਫਿਰ ਮਿਲਣਗੇ ਫਿਰ ਦੇਖੋ ਕੀ ਹੁੰਦਾ ਆ ਜੀ